ਆਹੋ।
ਮੰਮਾ, ਤੁਹਾਡੀ ਪੀਟਾ।
ਇੱਥੇ ਹੀ ਉਰੇ ਫੜਾ। ਮੇਰੀ ਤਾਂ ਬਣਾ ਲਓ ਇੱਧਰ, ਮੇਰੀ ਤਾਂ ਵਿੱਚ ਆਈ ਨਹੀਂ ਹੋਣੀ।
ਮੈਂ ਬਣਾਵਾ।
ਨਹੀਂ ਬਸ।
ਅੱਛਾ, ਓਹੋ।
ਹਾਂ, ਐਨੇ ਮੈਂ
ਬਾਏ।
ਚਲੋ ਭਾਈ, ਠੀਕ ਹੈ ਮਾਤਾ। ਚਲੋ ਹੈ ਨਾ, ਉਹ ਕਰ ਲਈ ਦੀ ਮਾਸੀ ਨੂੰ ਫੋਨ?
ਹਾਂਜੀ। ਹਾਂਜੀ।
ਚਲੋ ਬੈਠੋ।
ਮੇਰਾ ਬੈਗ ਰੱਖ ਲਿਆ?
ਹਾਂਜੀ। ਆਹੀ ਆਤੀ ਹਲ ਮੰਮਾ।
ਲੈ ਫੜਾ ਇੱਧਰ। ਇਹਦਾ ਚਾਰਜਰ ਮੈਂ ਪਾ ਲਿਆ, ਇਹ ਰੱਖ ਲਓ, ਕਈ ਵਾਰ ਲੋੜ ਪੈਂਦੀ ਪਾਣੀ ਦੀ।
ਆ ਵਾਟਰ ਬੋਟਲ ਪਿੱਛੇ ਰੱਖ ਲਈ।
ਹਾਂ।
ਲੀਕ ਹੋ ਜੂ, ਲੀਕ ਹੈ।
ਚੱਲੀਏ। ਹਾਂਜੀ, ਉਹਨੂੰ ਥੋੜਾ ਜਿਹਾ
ਦਿਖਦਾ ਹੈ।
ਹਾਂ ਹਾਂ
ਬਸ ਇਸ ਸਾਈਡ ਚਾੜ ਲਓ ਤੁਸੀਂ ਬਸ।
ਚਾੜੇ ਹੋਏ ਨੇ।
ਠੰਡੀ ਹੋ ਜਾਵੇ ਗੱਡੀ ਨਵਾਂ ਦੇ।
ਇੱਧਰ ਹੀ ਪਿੰਡ ਪਿੰਡ।
ਪੈਰ ਬਹੁਤ
ਪੈਰ ਸੈਂਡਲ ਟਾਈਟ ਹੋਊਗਾ ਤੇਰਾ।
ਹਾਂ, ਲੇਕਿਨ
ਬੋਏ ਸੱਚੇ।
ਆ ਗਰਮੀ ਹੋਣੀ ਲੱਗ ਫੋਨ ਦੇ ਹੁਕਮ ਤਾਂ।
ਜਪਲੀਨ ਤਾਂ ਕਾਲੀ ਹੋਈ ਪਈ ਹੋਣੀ।
ਹਾਂਜੀ।
ਹੂੰ।
ਉਹਨੇ ਮੰਮਾ ਕਿਹਾ ਸੀ।
ਆ ਮੋਟਰਸਾਈਕਲ ਤੇ ਖੜਾ ਆ ਗਈ ਮਾਸੀ।
ਆ ਗਈ ਜਪਲੀਨ।
ਜਪਲੀਨ ਨੂੰ ਤਾਂ ਕਾਲੀ
ਕਿਵੇਂ ਝਾਕਦੀ
ਉਹ ਖੜੀ ਆ
ਹੋਰ ਉਹਦੇ ਘੱਗਰਾ।
ਹੈ? ਅੱਜ ਪਹਿਲੀ ਵਾਰ ਵਧੀਆ ਤਿਆਰ ਹੋ ਕੇ ਆਈ ਆ ਨਾ ਮੈਂ।
ਲੈ ਵਧੀਆ ਹੋਈ, ਤੜਕੇ ਦੇ ਰੌਲਾ ਪਾ ਰੱਖਿਆ, ਤਾਂ ਲੜ ਰਹੀ ਹੈ ਵੀ ਮੈਨੂੰ ਲਹਿੰਗਾ ਸੂਟ ਪਾਓ, ਘੱਗਰਾ ਸੂਟ ਪਾਓ।
ਕਿਵੇਂ ਕਰਦੀ ਆ ਮੈਂ ਦੇਖੀ। ਉਹ ਬਹਿ ਜਾ ਮਿੱਟੂ ਜਿਹਾ।
ਇਹ ਤਾਂ ਬਹੁਤ ਕਿੰਨੇ ਦਾ?
ਸਸਤਾ ਹੀ ਹੈ।
ਕਾਹਨੂੰ ਜਦ ਵੀ ਆਉਂਦਾ।
ਹਮ। ਨਾਨਕ ਨੇ ਚੌ ਚੌ ਪਹਿਲੀ ਬੈਠੀ, ਤੜਕੇ ਦੀ ਤਿਆਰ ਹੋਈ।
ਨਹੀਂ, ਇੱਕ ਮਿੰਟ, ਸਕੂਲ ਗਿਆ ਸੀ ਹੈ?
ਨਾ, ਇਹ ਨਹੀਂ ਗਈ। ਤੂੰ ਤਾਂ ਬੈਠਾ ਰਹਿ ਜੱਪੂ।
ਹਾਂ, ਮੈਂ ਉਧਰ ਵੀ ਉਹ
ਜੱਪੂ ਤੈਨੂੰ।
ਮੈਂ ਕਲਿੱਪ ਲਾਈ ਫੇਰਦੀ ਆ।
ਲੋ ਜੀ, ਆਪਾਂ ਲੈਣੇ ਇੱਧਰ ਰੱਖੜੀਆਂ।
ਆ ਭਰਜਾਈਆਂ ਇਹ ਹੁੰਦਾ।
ਇਹ ਕਿੰਨੇ ਦਾ? ਆ ਸੇਮ ਹੈ।
ਸਾਰੇ ਸੇਮ ਰੇਟ।
ਅੱਛਾ,
ਕਾ ਕੱਢ ਦੇ ਹੋਰ ਕੁਛ ਆ।
ਗੁੱਛੇ ਹੀ
ਨਹੀਂ, ਆ ਕੱਢ ਦੇ।
ਗੁੱਛੇ ਹੀ ਲੈਣੀ ਹੈ ਕਿ ਇਹ ਤਾਂ ਇਕੱਠੇ ਹੀ ਨੇ? ਇਹ ਖੋਲੀਆਂ।
ਨਾ ਸਾਰੇ ਹੁੰਦਾ। ਆ ਕਿੰਨੇ ਦੀ ਆ?
ਚਾਲੀ ਕੁ ਰੁਪਏ।
ਇਹ ਕਾ
ਕੁਛ ਆ ਹੋਰ ਲੋਟ ਦਾ।
ਆਹ ਤਾਂ ਬੱਚੇ ਵਾਲੀਆਂ ਨੇ, ਛੋਟੇ ਚੋ ਟੋਪਸ ਦੇਖਦੀ ਆ ਮੈਂ ਟਾਰੀਆ ਚਾਂਦੀ ਦੇ।
ਪਹਿਲਾਂ ਦਿਖਾਓ, ਦੱਸੋ ਹਨਾ ਵੀ ਕਿਵੇਂ ਉਹ।
ਹਾਂ, ਉਹ ਇੱਧਰ ਵਜਨ ਵੇਟ ਕਰੇਗੀ, ਫਿਰ ਪਤਾ ਲੱਗੂ।
ਹਾਂ, ਫਿਰ ਉਹਦੇ ਹਿਸਾਬ ਨਾਲ ਹੀ।
ਆ ਕਿਹੜੇ ਦਾ ਫਿਰ?
ਪਵਾ ਲਾ ਮੰਮਾ ਤੋਂ, ਟੈਟ ਜੀਆਂ ਲਵਾ ਲਈ।
ਉਹ ਤਾਂ ਇਹ ਮੈਨੂੰ ਲੱਗਦਾ ਉਹ ਸੀਗੀਆਂ ਪੰਦਰਾਂ ਸੌ ਦੀਆਂ ਦੀਆਂ ਹਨਾ ਜਾਂ।
ਹਾਂ, ਚੌਦਾਂ ਸੌ ਦੀਆਂ ਕਹਿੰਦਾ ਤੀ। ਕੋਈ ਤਾਂ ਗੱਲ, ਸੋਨੇ ਦਾ ਵੀ ਰੇਟ ਬਹੁਤ ਹਾਈ ਹੋ ਗਿਆ। ਉਹ ਟਾਰੀਆ ਦੇ ਟੌਪਸ ਸੋਹਣੇ ਨੇ। ਆਪਾਂ ਜਿਹਦੇ ਟੌਪਸ ਨਹੀਂ ਲਏ ਤੇ ਉਹਨਾਂ ਦੇ ਗਏ ਤੇ ਉਹਦੇ ਅੱਜ ਮੈਂ ਟੌਪਸ ਦੇਖੇ, ਸੇਮ ਮੇਰੇ ਵਾਲੇ ਨਾਲ ਦੇ ਹੀ ਪਏ ਤੇ ਇੱਕ ਹੋਰ ਮਜੈਂਟਾ ਜਿਹਾ ਪਏ ਤੇ ਉਹ ਇੰਨੇ ਸੋਹਣੇ ਤੇ ਉਹ ਚੌਂਤੀ ਪੈਂਤੀ ਸੌ ਦਾ ਟੌਪਸ ਤੇ।
ਹਾਂ ਹਾਂ। ਅੱਛਾ।
ਹਾਂ, ਮੈਂ ਫੋਟੋ ਲਿਆਈ ਖਿੱਚ ਕੇ
ਆ ਤਾਂ ਹੁੱਕਾ ਹੈ।
ਦੀਦੀ ਉਹਨਾਂ ਨੂੰ ਦਿਖਾਉਂ। ਇਹ ਚੁੱਪੇ ਉਰੇ ਆ ਕੇ ਐਸ਼ਵੀਰ ਦੇਖ ਕਿਵੇਂ ਗਰਮੀ ਗਰਮੀ ਹੋਇਆ।
ਦੋ। ਹੈਲੋ।
ਹੈਲੋ। ਉਹ ਭੱਜ ਗਈ ਅਵਲੀਨ। ਦੇਖੀ ਵੀ ਗੋਦੀ ਨਾ ਚੱਕ। ਅੱਗੇ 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 ਲੈ ਕੇ ਆਈ ਮੈਂ। ਪੂਜੀ ਨੇ ਪੂਜੀ ਕੁੰਦਰੋ ਪੂਜੀ ਗੰਜੂਆ ਗੰਜੂਆ ਯਾਰ ਇਹ ਕੀ ਨਾ ਐਸ਼ਵੀਰ ਟਨ ਸੁੱਟਣੀ ਆ। ਹਟ ਜਾ, ਸ਼ਰਾਰਤਾਂ ਕਿਉਂ ਕਰਦਾ?
ਕੱਲੀ ਆਪੇ ਹੀ ਲੈ ਗਈ।
ਹੋਰ ਸਾਰੇ ਚਲੇ ਗਏ।
ਅਵਲੀਨਾ,
ਹੋਰ ਚੱਲਦੇ ਆ ਹੁਣ।
ਅਵਲੀਨਾ, ਅਵਲੀਨਾ, ਆਪਾਂ ਤਾਂ ਕੱਪੜੇ ਵੀ ਨਹੀਂ ਬਦਲੇ।
ਤਾਂ ਬਦਲ ਲਾਂਗੇ ਜਾ ਕੇ। ਤੂੰ ਵੀ ਬਦਲ ਲਈ, ਤੂੰ ਵੀ ਬਦਲ ਲਈ ਹੈ ਨਾ। ਮੱਟੂ ਜਿਹਾ ਤੂੰ ਵੀ ਸਿਆਣਾ ਆ, ਸਿਆਣਾ ਅਵਲੀਨ।
ਅਵਲੀਨ,
ਤੂੰ ਬਦਲੇਗਾ
ਹੋਰ ਇਹ ਸਿਆਣੀ ਆ, ਉਹ ਗਗਨ ਵਾਲੀ ਫਰਮ ਦਾ
ਅਵਲੀਨ, ਇੱਧਰ ਦੇਖੋ।
ਗਗਨ ਵਾਲਾ ਮੱਟੂ ਫਰਮੀ ਆ।
ਅਵਲੀਨ, ਹੈਲੋ।
ਇਹਦਾ ਕੱਲ ਮੇਰੇ ਲਈ ਵੀ ਬੈਠੀ ਰਹੀ ਹੈ।
ਲੈ, ਅਸੀਂ ਤਾਂ ਭੂਆ ਦਾ ਪਿਆਰ ਜ਼ਿਆਦਾ ਹਾਂ ਜਾਣ ਉਹਦੇ ਲਈ ਜਾਣਾ ਹੈ, ਸਿਆਪਾ ਤਾਂ ਉਹਦਾ।
ਹੋਰ।
ਚਲੋ ਪਾਪਾ ਲਗਾ ਹੈ ਤੂੰ ਵੀ ਦੰਦ ਪਾਸ।
ਅੱਜ ਤੈਨੂੰ ਪੂਜੀ ਕੋਲ ਸੁਣ ਕੇ ਲੈ ਜਾ। ਹਾਂ, ਖੋਲ ਲੈਣਾ ਪੂਜੀ।
ਗੁੱਡ ਬਾਏ ਮੱਥੇ ਦੇਖਣੇ ਜਾ।
ਪੂਜੀ ਦਾ ਵੱਧ ਪਿਆਰ
ਆ ਵੀ ਚੱਲ ਪੁੱਤ।
ਗੁੱਡ ਬਾਏ, ਸਾਰੇ ਮੱਥੇ ਦੇਖਣੇ ਚੱਲੀ ਆਵੇ।
ਨੋ, ਅਸੀਂ ਨੀ ਜਾਂਦੇ, ਤੂੰ ਕੱਲਾ ਟੇਕ ਜੀ।
ਆ ਜਾ।
ਜੀ ਆਪਾਂ ਬੰਨ੍ਹ ਰਹੇ ਹਾਂ ਆਪਣੇ ਭਰਾ ਦੇ ਇੱਧਰ ਰੱਖੜੀ। ਬੱਚੇ ਇੱਧਰ ਆਵਾਜ਼ ਗਾਹ ਵੱਧ ਪਾ ਰਹੇ ਸੀ, ਇਸ ਕਰਕੇ ਆਪਾਂ ਨੇ ਆਵਾਜ਼ ਜਿਹੜੀ ਬੰਦ ਕਰਤੀ ਸੀ। ਕੋਈ ਕਹਿੰਦੀ ਮੈਂ ਫੋਟੋ ਖਿੱਚ ਰਿਹਾ ਸਿਮਰਨ, ਉਹਦੀਆਂ ਗਾਹ ਪਾਈ ਜਾਂਦੇ ਸੀਗੇ। ਕੋਈ ਕਹਿ ਰਹੀ ਸੀ ਮੈਂ ਵੀਡੀਓ ਬਣਾ ਰਹੀ ਹਾਂ, ਇਸ ਲਈ ਆਪਾਂ ਨੇ ਆਵਾਜ਼ ਦਿੱਤੀ ਕੱਟ। ਉਹ ਹਾਸੀ ਮਜ਼ਾਕ ਕਰ ਰਹੇ ਸੀ ਬੱਚੇ। ਕਦੇ ਕਹਿੰਦੇ ਭੂਆ ਜੀ ਤੁਹਾਡੀ ਅੱਖਾਂ ਨਹੀਂ ਸਹੀ ਆ ਰਹੀਆਂ, ਕਦੇ ਕਹਿੰਦੇ ਐਸ਼ ਦੀਆਂ ਸਹੀ ਨਹੀਂ ਆ ਰਹੀਆਂ, ਕਦੇ ਮਾਮੂ ਦੀਆਂ। ਹਾਸੀ ਮਜ਼ਾਕ ਕਰਦੇ ਕਰਦੇ ਆਪਾਂ ਨੇ ਰੱਖੜੀ ਦਿੱਤੀ ਜੀ ਬੰਨ੍ਹ। ਇੱਧਰ ਭਰਾ ਦਾ ਮੂੰਹ ਮਿੱਠਾ ਕਰਾਤਾ। ਚਲੋ ਜੀ, ਆਪਾਂ ਇਹੀ ਚਾਹੁੰਦੇ ਹਾਂ ਭੈਣ ਜਿਉਂਦੇ ਵਸਦੇ ਰਹਿਣ, ਲੰਬੀਆਂ ਉਮਰਾਂ ਹੋਣ। ਹਰ ਇੱਕ ਭੈਣ ਨੂੰ ਚਾਅ ਹੁੰਦਾ ਆਪਣੇ ਭਰਾਵਾਂ ਦੇ ਰੱਖੜੀਆਂ ਬੰਨ੍ਹਣ ਦਾ। ਚਲੋ ਜੀ, ਹੁਣ ਆਪਾਂ ਇੱਧਰ ਸਿਮਰਨ ਕਹੀ ਜਾ ਰਹੀ ਮੈਂ ਫੋਟੋ ਖਿੱਚ ਰਹੀ ਹਾਂ, ਭੂਆ ਜੀ ਬੈਠੋ। ਮੈਂ ਕਹਿ ਰਹੀ ਸੀ ਵੀ ਤੁਸੀਂ ਵੀ ਐਸ਼ਵੀਰ ਦੇ ਰੱਖੜੀ ਬੰਨ੍ਹ ਦਿਓ ਸਿਮਰਨ, ਉਹ ਫੋਟੋਆਂ 'ਤੇ ਲੱਗੀ ਪਈ ਸੀ। ਫਿਰ ਤੇ ਇੱਧਰ ਆਪਾਂ ਆਪਣੇ ਪਾਪਾ ਦੇ ਰੱਖੜੀ ਬੰਨ੍ਹ ਰਹੇ ਹਾਂ। ਉਹਨਾਂ ਨੂੰ ਕਿਹਾ ਵੀ ਤੁਸੀਂ ਇੱਧਰ ਆ ਜਾਓ, ਉਹ ਕਹਿੰਦੇ ਨਹੀਂ ਮੈਂ ਤਾਂ ਭਾਈ ਇੱਥੇ ਹੀ ਬੈਠਾ ਠੀਕ ਹਾਂ ਕੁਰਸੀ 'ਤੇ, ਮੇਰੇ ਤੋਂ ਨਹੀਂ ਗੋਡੇ ਨਾਲ ਤੁਰਿਆ ਜਾਂਦਾ, ਇੱਥੇ ਹੀ ਬੰਨ੍ਹ ਦਿਓ। ਐਸ਼ਵੀਰ ਹਟ ਜਾ। ਅਤੇ ਫਿਰ ਆਪਾਂ ਇੱਧਰ ਆਪਣੇ ਪਾਪਾ ਦੇ ਰੱਖੜੀ ਬੰਨ੍ਹ ਦਿੱਤੀ। ਬੱਚਿਆਂ ਦੀਆਂ ਲੜ ਲੜਾਈਆਂ ਵਿੱਚ ਖੂਬ ਚੱਲ ਰਹੀਆਂ ਸੀ, ਮਸਾਂ ਇਕੱਠੇ ਹੁੰਦੇ ਨੇ ਫਿਰ ਲੜ ਲੜਾਈਆਂ ਕਰੀ ਜਾਂਦੇ ਨੇ ਜੀ। ਚਲੋ ਆਪਾਂ ਰੱਖੜੀ ਬੰਨ੍ਹ ਦਿੱਤੀ, ਮੂੰਹ ਮਿੱਠਾ ਕਰਾ ਦਿੱਤਾ। ਮੈਂ ਕਿਹਾ ਸਿਮਰਨ ਹੁਣ ਤੁਹਾਡੀ ਵਾਰੀ ਹੈ, ਮੈਂ ਪਹਿਲਾਂ ਸਿਮਰਨ ਬੰਨੂਗੀ ਰੱਖੜੀ। ਉਹਨਾਂ ਦੇ ਫੋਟੋ ਹੀ ਨਹੀਂ ਲੋਟ ਆਉਂਦੀ, ਸਨੈਪਚੈਟ 'ਤੇ ਲਾ ਲਾ ਕੇ, ਫਿਲਟਰ ਲਾ ਲਾ ਕੇ ਫੋਟੋ ਹੀ ਖਿੱਚੀ ਜਾ ਰਹੀ ਸੀ, ਕਦੇ ਅਵਨੀਤ, ਕਦੇ ਸਿਮਰਨ, ਕਦੇ ਸਵਰੀਤ। ਲਓ ਜੀ, ਹੁਣ ਸਿਮਰਨ ਬੰਨ੍ਹ ਰਹੀ ਹੈ ਐਸ਼ਵੀਰ ਦੇ ਰੱਖੜੀ ਆਪਣੇ ਭਰਾ ਦੇ। ਅਤੇ ਐਸ਼ਵੀਰ ਸ਼ਰਾਰਤਾਂ ਕਰੀ ਜਾ ਰਿਹਾ ਸੀ, ਬਰਫੀ ਖਾਈ ਜਾਂਦਾ ਤੇ ਬੈਠਾ ਅਤੇ ਸ਼ਰਾਰਤਾਂ ਕਰ ਰਿਹਾ ਸੀ, ਸਹੀ ਢੰਗ ਨਾਲ ਬਣਾ ਨਹੀਂ ਰਿਹਾ ਸੀ। ਬੱਚੇ ਛੋਟੇ ਨੇ ਜੀ, ਬਸ ਐਂ ਲੜ ਲੜਾਈਆਂ ਖੇਡਦੇ ਖਿਡਾਉਂਦੇ ਸ਼ਗਨ ਕਰੀ ਜਾ ਰਹੇ ਸੀ। ਲਓ ਹੁਣ ਸਿਮਰਨ ਨੇ ਐਸ਼ਵੀਰ ਨੂੰ ਮੂੰਹ ਮਿੱਠਾ ਕਰਾਤਾ, ਬਰਫੀ ਖਵਾਤੀ। ਉੱਧਰ ਅਵਨੀਤ ਕਹਿ ਰਹੀ ਮੈਂ ਫੋਟੋ ਖਿੱਚ ਰਹੀ ਹਾਂ, ਮੂੰਹ ਨਾ ਹਿਲਾਓ। ਐਸ਼ਵੀਰ ਉੱਧਰ ਲੱਤਾਂ ਹਿਲਾਉਣ 'ਤੇ ਲੱਗੇ ਪਿਆ। ਫਿਰ ਹੁਣ ਅਵਨੀਤ ਲੱਗ ਗਈ ਰੱਖੜੀ ਬੰਨ੍ਹਣ। ਐਸ਼ਵੀਰ ਹਟਦਾ ਨਹੀਂ, ਸ਼ਰਾਰਤਾਂ ਕਰਨੋਂ ਟਿਕਦਾ ਨਹੀਂ, ਕਦੇ ਲੱਤਾਂ ਹਿਲਾਈ ਜਾਂਦਾ, ਕਦੇ ਮੂੰਹ ਹਿਲਾਈ ਜਾਂਦਾ ਬੈਠਾ। ਉਹ ਕਹੀ ਜਾਂਦੇ ਨੇ ਹਟ ਜਾ ਐਸ਼ਵੀਰ, ਅਸੀਂ ਤੇਰੀ ਫੋਟੋ ਖਿੱਚ ਰਹੇ ਹਾਂ। ਕਿੱਥੇ ਉਹ ਸ਼ਰਾਰਤਾਂ ਕਰਨੋਂ ਹਟਦਾ ਜੀ। ਹੁਣ ਅਵਨੀਤ ਨੂੰ ਬਰਫੀ ਖਵਾ ਰਹੀ ਹੈ। ਸਿਮਰਨ ਕਹੂਗੀ ਐਸ਼ਵੀਰ ਮੂੰਹ ਬੰਦ ਰੱਖ, ਮੈਂ ਤੇਰੀ ਫੋਟੋ ਖਿੱਚਣੀ ਹੈ। ਉਹ ਕਹਿੰਦਾ ਮੈਂ ਬਸ ਬਰਫੀ ਖਾਵਾਂ ਕਿ ਉਹ ਕਰਾਂ, ਮੂੰਹ ਖੋਲਾਂ, ਕਦੇ ਬੰਦ ਰੱਖਾਂ, ਕਦੇ ਕਦੇ ਕੁਛ ਕਹਿ ਦਿੰਦੀ, ਕਦੇ ਕੁਛ ਕਹਿ ਦਿੰਦੀ। ਚਲੋ ਜੀ ਇੱਧਰ ਇਹ ਫਿਰ ਵੀ ਸਹੀ ਬੈਠ ਕੇ ਫੋਟੋ ਨਹੀਂ ਕਰਾ ਰਹੇ ਸੀ, ਕਹੀ ਜਾਂਦੇ ਵਾਰ ਵਾਰ ਸੈੱਟ ਬੈਠ ਜਾਓ। ਕਿੱਥੇ ਬੈਠ ਰਹੇ ਨੇ, ਸ਼ਰਾਰਤਾਂ ਕਰੀ ਜਾ ਰਹੇ ਨੇ। ਛੋਟੇ ਨੇ ਜੀ ਬੱਚੇ ਹਜੇ। ਚਲੋ ਠੀਕ ਹੈ ਜੀ, ਆਪਾਂ ਹੁਣ ਇੱਥੇ ਜਾ ਰਹੇ ਹਾਂ, ਵਾਪਸ ਆ ਰਹੇ ਹਾਂ।
ਚੰਗਾ ਭਾਈ, ਸਤਿ ਸ਼੍ਰੀ ਅਕਾਲ।
ਤੁਸੀਂ ਮਿਲ ਲਓ।
ਬਾਏ।
ਹੈਲੋ ਹਾਏ ਵਾਲੇ।
ਕਰ ਲੈ ਵੀ ਆ ਮੂਹਰੇ ਮੈਂ ਕਰਦਾ।
ਹਾਂ Bye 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 bye. ਧਰਨਾ ਪਊ ਬੀਬੀ ਦੇ, ਇਹ ਜਗ੍ਹਾ ਨਹੀਂ ਠੀਕ ਹੈਗੀ। ਹਾਂ, ਠੀਕ ਹੈ ਜੀ।
ਨਾ, ਉਹ ਖੁੱਲੀ ਬਹੁਤ ਆ।
ਹਰ ਕੁਛ ਨੇ।
ਛੋਟੇ ਬੋਤਲਾਂ ਤਾਂ ਨਹੀਂ ਲੈਣੀਆਂ। ਪੰਜਾਹ ਦੇ ਕੀ ਹੋ ਗਿਆ? ਹਾਂ, ਫੜਾ ਦੇ, ਲੈ ਕਰ ਕੰਮ ਆਏ। ਪਰਸ ਚੱਕ ਲਿਆ।
ਤੁਸੀਂ ਉਰੀ ਰਹੋ, ਅਸੀਂ ਜਾ ਰਹੇ ਹਾਂ। ਪੂਰੀ ਤੁਸੀਂ ਰਹੋ, ਅਸੀਂ ਜਾ ਰਹੇ ਹਾਂ। ਇਹ ਸੀਟ ਕਿੰਨੇ ਕਰ ਰਹੇ ਹੋ? ਮੈਂ ਤਾਂ ਬੈਠੀ ਹਾਂ। ਨਿਕਲੋ ਬਈ ਉੱਧਰ, ਚਲੋ ਚਲੋ।
ਖੜ ਜਾ। ਆ ਇਹਦਾ ਤੈਨੂੰ ਪਤਾ ਨਾ ਪਾਉਣਾ ਪਿਆ ਲੱਗਦਾ ਮੈਂ ਅਸੀਂ ਹੋਰ ਪਾਵਾਂਗੇ ਫਿਰ ਮੈਂ ਵੀਰੇ ਆਈਡੀ ਨਾ ਉਹ ਮੈਂ ਕੀ ਹੈ ਉਹ ਮੈਂ ਕੀ
ਬੈਠ ਗਈ।
ਰਕਸ਼ਾ ਬੰਧਨ ਫਿਰ ਗੱਡੀ ਦਾ ਗਿਫਟ ਚਾਹੀਦਾ। ਬਾਏ।
Bye bye.
Gate ਖੋਲ ਦੋ ਬਈ। ਚੱਲ ਬਲੌਗਰ।
ਬੋਲਦਾ ਮੈਂ ਬੈਠ ਪੁੱਤ, ਬਹਿ ਜਾ, ਇੱਥੇ ਕੱਢਦਾ ਮੈਂ ਬਾਈ ਬਣਾ।
ਡਿੱਗੀ ਜਾ।
ਸੀਸੀ ਚੱਕ ਲਈ।
ਦਵਾਈ ਦੇਖ।
ਉਤਮੇ ਪਾ ਲਈ ਦਵਾਈ ਦੇ ਕਿੰਨੇ ਪੈਸੇ ਦੇ?
ਹਾਂ ਹਾਂ, ਕਿਉਂ?
ਮੈਂ ਪੁੱਛਦੀ ਹਾਂ ਮੈਂ।
ਆ ਗਏ ਜੀ। ਤੇ ਇੱਧਰ ਦੀਦੀ ਆਏ ਹੋਏ ਸੀਗੇ, ਉਹ ਰੱਖੜੀ ਬੰਨ੍ਹ ਰਹੇ ਨੇ। ਦੂਸਰੇ ਦੀਦੀ ਚਲੇ ਗਏ ਸੀ ਵੇਟ ਕਰਕੇ, ਅਸੀਂ ਥੋੜ੍ਹਾ ਜਿਹਾ ਲੇਟ ਹੋਏ ਅਤੇ ਚਾਰ ਕੁ ਵੱਜ ਗਏ ਸੀਗੇ ਸ਼ਾਮ ਦੇ ਆਉਂਦਿਆਂ ਨੂੰ। ਉਹਨਾਂ ਨੂੰ ਜਲਦੀ ਸੀ ਥੋੜ੍ਹਾ ਜਿਹਾ, ਉਹ ਚਲੇ ਗਏ। ਇੱਧਰ ਵੱਡੇ ਦੀਦੀ ਆਏ ਹੋਏ ਸੀਗੇ, ਉਹ ਰੱਖੜੀ ਬੰਨ੍ਹ ਰਹੇ ਨੇ ਐਸ਼ ਦੇ ਪਾਪਾ ਦੇ। ਅਤੇ ਇੱਧਰ ਆਪਾਂ ਨੂੰ ਦੀਦੀ ਦੇ ਰਹੇ ਸੀ ਕੋਲਡ ਡਰਿੰਕ ਵਗੈਰਾ। ਉਹ ਕਹਿੰਦੇ ਪਹਿਲਾਂ ਮੈਂ ਰੱਖੜੀ ਬੰਨ੍ਹਦਾ। ਮੈਂ ਕਿਹਾ ਚਲੋ ਇਹਨੇ ਆਪਾਂ ਬੱਚਿਆਂ ਨੂੰ ਦੇ ਦੇਣੇ, ਬੱਚੇ ਪੀ ਲੈਣਗੇ। ਅਤੇ ਪਹਿਲਾਂ ਸਾਡੇ ਮਾਸੀ ਜੀ ਦੀ ਬੇਟੀ ਆਈ ਹੋਈ ਸੀ, ਉਹਨਾਂ ਦਾ ਵੀ ਚੈਨਲ ਹੈ, ਉਹ ਵੀ ਆ ਕੇ ਚਲੇ ਗਏ। ਉਦੋਂ ਨੇ ਆਪਾਂ ਨੇ ਵੀਡੀਓ ਨਹੀਂ ਬਣਾਈ, ਉਹ ਵੀ ਥੋੜ੍ਹਾ ਜਲਦੀ ਦੇ ਵਿੱਚ ਸੀਗੇ। ਅਤੇ ਐਸ਼ਵੀਰ ਖੜ੍ਹਾ ਦੇਖ ਰਿਹਾ ਵੀ ਪੂਜੀ ਕੀ ਲੈ ਕੇ ਆਏ ਨੇ ਮਠਿਆਈ ਦੇ ਵਿੱਚ, ਡੱਬੇ ਦੇ ਆਲੇ ਦੁਆਲੇ ਦੇਖ ਰਿਹਾ। ਚਲੋ ਇੱਧਰ ਦੀਦੀ ਇਹਦੇ ਪਾਪਾ ਦਾ ਐਸ਼ ਦੇ ਦਾ ਮੂੰਹ ਮਿੱਠਾ ਕਰਾ ਰਹੇ ਨੇ ਰੱਖੜੀ ਬੰਨ੍ਹ ਕੇ।
ਆਪਾਂ ਦੀਦੀ ਹੋਰਾਂ ਨੂੰ ਕਹਿ ਰਹੇ ਵੀ ਤੁਸੀਂ ਕੋਲਡ ਡਰਿੰਕ ਪੀ ਲਓ ਪਹਿਲਾਂ। ਮੈਂ ਕਿਹਾ ਮੇਰਾ ਕੰਮ ਨਿਬੜੇ, ਮੈਂ ਤੇ ਹੋਰ ਕੰਮ ਕਰਦੀ ਹੋਵਾਂ। ਅਤੇ ਉੱਧਰ ਬੱਚਿਆਂ ਨੂੰ ਵੀ ਬਿਠਾਉਣਾ ਸੀ, ਉਹ ਵੀ ਗਾਹ ਪਾ ਰਹੇ ਸੀ, ਅਸੀਂ ਵੀ ਰੱਖੜੀ ਬੰਨ੍ਹਣੀ ਆ। ਅਤੇ ਇੱਧਰ ਬੈਠ ਗਏ ਤਾਂ ਪਹਿਲਾਂ ਹੀ। ਅਤੇ ਇੱਧਰ ਸਵਰੀਤ ਐਸ਼ਵੀਰ ਦੇ ਰੱਖੜੀ ਬੰਨੂ, ਮਨੂ ਅਤੇ ਆਪਣੀ ਸ਼ਾਹੀਨ। ਐਸ਼ਵੀਰ ਛੋਟਾ ਜਿਹਾ ਭਰਾ, ਪੰਜ ਭੈਣਾਂ ਦਾ ਭਰਾ ਹੈ ਜੀ। ਸਵਰੀਤ ਹੋ ਗਈ, ਦੋ ਇਹਦੀ ਭੂਆ ਜੀ ਦੀਆਂ ਬੇਟੀਆਂ ਹੋ ਗਈਆਂ, ਮਨਸੀਰਤ ਅਤੇ ਸ਼ਾਹੀਨ, ਅਤੇ ਦੋ ਇਹਦੇ ਮਾਮਾ ਜੀ ਦੀਆਂ ਬੇਟੀਆਂ ਹਰਸਿਮਰਨ ਅਤੇ ਅਵਨੀਤ। ਐਸ਼ਵੀਰ ਕਹਿੰਦਾ ਮੈਨੂੰ ਤਾਂ ਪੰਜ ਭੈਣਾਂ ਨੇ, ਮੈਂ ਇਕੱਲਾ ਭਰਾ। ਦੱਸੋ, ਮੈਨੂੰ ਕਹਿੰਦਾ ਸਾਰਿਆਂ ਨੂੰ ਸ਼ਗਨ ਦੇਣਾ ਪੈਂਦਾ, ਮੈਨੂੰ ਕੋਈ ਨਹੀਂ ਦਿੰਦਾ। ਐਸ਼ਵੀਰ ਤਾਂ ਜਿਹਨਾਂ ਨਾਲ ਹੀ ਲੜੀ ਜਾਂਦਾ, ਛੋਟਾ। ਕਹਿੰਦਾ ਮੈਂ ਵੀ ਰੱਖੜੀਆਂ ਬੰਨਿਆ ਕਰੂੰ ਇਹਨਾਂ ਸਾਰਿਆਂ ਦੇ, ਦੀਦੀਆਂ ਦੇ ਮੈਂ ਬੰਨ੍ਹ ਦਿਆ ਕਰੂੰ ਕਹਿੰਦਾ। ਤੇ ਇੱਧਰ ਹੁਣ ਰੱਖੜੀਆਂ ਬੰਨ੍ਹ ਰਹੇ ਨੇ, ਵਿੱਚ ਬੋਲੀ ਜਾਂਦੇ ਨੇ, ਖੇਡੀ ਜਾਂਦੇ ਨੇ। ਇੱਧਰ ਮਨਸੀਰਤ ਨੇ ਮੂੰਹ ਮਿੱਠਾ ਕਰਾਤਾ ਐਸ਼ਵੀਰ ਦਾ, ਬਰਫੀ ਖਵਾ ਦਿੱਤੀ ਉਹਨੂੰ। ਇਹਨਾਂ ਨੂੰ ਖੇਡਣ ਦੀ ਕਾਹਲੀ ਹੋਈ ਸਵੇਰ ਸੀ ਵੀ ਜਲਦੀ ਅਸੀਂ ਰੱਖੜੀਆਂ ਬੰਨ੍ਹ ਕੇ ਭੱਜੀਏ, ਬਾਹਰ ਖੇਡ ਲਈਏ। ਇੱਧਰ ਸਵਰੀਤ ਵੀ ਐਸ਼ਵੀਰ ਨੂੰ ਬਰਫੀ ਖਿਲਾ ਰਹੀ ਹੈ। ਐਸ਼ਵੀਰ ਹਟ ਜਾ। ਐਸ਼ਵੀਰ ਆਪਣਾ ਸ਼ਰਾਰਤੀ ਜ਼ਿਆਦਾ ਹੈ ਜੀ। ਮਸੀਂ ਉਹਨੂੰ ਤਾਂ ਖੇਡਣਾ ਹੋਇਆ ਤੇ ਸਾਈਕਲ ਚਲਾ ਲਓ, ਆਜੋ ਦੀਦੀ ਖੇਡੀਏ, ਬਾਹਰ ਆਜੋ। ਪਹਿਲਾਂ ਉੱਥੇ ਜਪਲੀਨ ਇੱਦਾਂ ਹੀ ਆਪਣੀ ਗਾਹ ਪਾਉਂਦੀ ਰਹੀ। ਚਲੋ ਜੀ, ਹੁਣ ਸ਼ਾਹੀਨ ਬੰਨ੍ਹ ਰਹੀ ਹੈ ਰੱਖੜੀ। ਉਹਨੇ ਵੀ ਇਹਨੂੰ ਬਰਫੀ ਖਵਾ ਦਿੱਤੀ, ਮੂੰਹ ਮਿੱਠਾ ਕਰਵਾ ਦਿੱਤਾ। ਇਹ ਦੂਰ ਬੈਠੇ ਸੀ, ਇਹਨਾਂ ਦੀ ਫੋਟੋ ਸਹੀ ਨਹੀਂ ਆ ਰਹੀ ਸੀ, ਮੈਂ ਕੈਮਰਾ ਘੁਮਾ ਲਿਆ, ਕੈਮਰਾ ਘੁਮਾ ਲਿਆ। ਤੂੰ ਰੱਖੜੀ ਇੱਧਰ ਬੰਨ੍ਹ ਦਿੱਤੀ। ਅਤੇ ਹੁਣ ਇੱਧਰ ਦੀਦੀ ਉਹਦੀ ਦੇਖ ਰਹੇ ਨੇ ਸੂਟ, ਕਿਹੜੇ ਦੀਦੀ ਨੇ ਕਿਹੜਾ ਰੰਗ ਲੈਣਾ। ਉਹ ਦੀਦੀ ਕਹਿੰਦੇ ਮੇਰੇ ਕੋਲ ਇਹ ਰੰਗ ਹੈਗਾ, ਦੂਜੇ ਕਹਿੰਦੇ ਮੇਰੇ ਕੋਲ ਫਰੋਜੀ ਹੈਗਾ, ਵੀ ਆਪਾਂ ਇੱਕ ਦੂਜੇ ਨਾਲ ਚੇਂਜ ਕਰ ਲੈਂਦੇ ਹਾਂ। ਚਲੋ ਜੀ, ਇੱਧਰ ਬੱਚੇ ਖਾ ਰਹੇ ਨੇ ਬਰਫੀ ਵਗੈਰਾ ਅਤੇ ਸੂਟ ਦੇਖ ਰਹੇ ਨੇ ਦੀਦੀ। ਅਤੇ ਆਪਾਂ ਦੀਦੀ ਨੂੰ ਸੂਟ ਦੇ ਤੇ ਰੱਖੜੀਆਂ ਦੇ ਸ਼ਗਨ ਦੇ ਤਾਂ। ਚਲੋ ਜੀ, ਇਹੀ ਹੁੰਦਾ ਆਪਣਾ। ਇੱਧਰ ਐਸ਼ ਵੀ ਦਿਖਾ ਰਿਹਾ ਰੱਖੜੀ ਦੀ ਭੂਜੀ ਦੀ ਸਨੈਪ ਵਾਲੀ ਸਨੈਪ ਲੱਗੀ ਹੋਈ ਇਹਦੀ ਰੱਖੜੀ 'ਤੇ, ਫੋਟੋ ਕਰਵਾਈ ਉਹਨਾਂ ਨੇ ਰੱਖੜੀ 'ਤੇ ਐਸ਼ਵੀਰ ਦੀ। ਬਹੁਤ ਸੋਹਣੀ ਰੱਖੜੀਆਂ ਨੇ।
ਤੇ ਹੁਣ ਇਹ ਖੇਡ ਰਹੇ ਨੇ ਇੱਧਰ, ਇਹ ਖਾ ਰਹੇ ਨੇ ਸਮੋਸੇ। ਸ਼ਾਮ ਦਾ ਟਾਈਮ ਹੋ ਗਿਆ, ਸੱਤ ਵਜਣ ਵਾਲੇ ਹੋ ਗਏ, ਉਹ ਚਲੇ ਗਏ ਤੇ ਇਹ ਇੱਧਰ ਬੈਠੇ ਸਮੋਸੇ ਖਾ ਰਹੇ ਸੀ।
ਖਾ ਰਹੇ ਹੋ? ਲਓ ਜੀ, ਆਪਣੇ ਦੀਦੀ ਨੇ ਤੇ ਰੱਖੜੀਆਂ ਲਈ ਸਮੋਸੇ ਲਿਆਂਦੇ ਤੇ ਉਹਨਾਂ ਦੇ ਖਾਣ ਲਈ।
ਤੇ ਇੱਕ ਦੂਜੇ ਨੂੰ ਪੁੱਛ ਰਹੇ ਨੇ, ਤੈਨੂੰ ਕਿੰਨੇ ਪੈਸੇ ਬਣ ਗਏ?
ਆ ਰੱਖੜੀ ਵਿੱਚ ਲਿਬੜੂ।
ਐਸ਼ਵੀਰ ਐਸ਼ਵੀਰ ਨੂੰ ਹੁੰਦਾ ਇਹ ਹੁੰਦਾ ਵੀ ਮੈਨੂੰ ਵੀ ਬਣਨ।
ਬੱਚੇ ਇੰਜੋਏ ਕਰ ਰਹੇ ਨੇ।
ਚਲੋ ਠੀਕ ਹੈ ਜੀ, ਅੱਜ ਜਿਹੜੇ ਵਲੌਗ ਦਾ ਐਂਡ ਇੱਥੇ ਹੀ ਕਰਦੇ ਹਾਂ।
ਸ਼ਾਮ ਦਾ ਟਾਈਮ ਸਾਢੇ ਛੇ ਪੌਣੇ ਸੱਤ, ਸੱਤ ਵੱਜ ਗਏ।
ਬੱਦਲਵਾਈ ਹੋਈ ਪਈ ਹੈ, ਸ਼ਾਮ।
ਬੱਦਲਵਾਈ ਹੋਈ ਪਈ ਹੈ, ਰਿਹਾ।
ਸੂਰਜ ਛਿਪ ਰਿਹਾ ਹੈ। ਬਹੁਤ ਸੋਹਣਾ ਮੌਸਮ ਹੈ।
ਰਹਿਰਾਸ ਸਾਹਿਬ ਦਾ ਪਾਠ ਚੱਲ ਰਿਹਾ ਹੈ। ਬੱਚੇ ਕਰਦੇ ਹੁੰਦੇ ਨੇ ਜੀ, ਬੱਚੇ ਕਰ ਰਹੇ ਨੇ।
ਚਲੋ ਠੀਕ ਹੈ ਜੀ।
ਇਹ ਕਿੰਨੇ ਸੋਹਣੇ ਰੱਖੜੀਆਂ ਨੇ। ਉਹ ਲਾਤੀ ਫੋਟੋ ਵਾਲੀ?
ਹਾਂਜੀ, ਉਹ ਉਤਾਰਤੀ।
ਇਹ ਸ਼ਾਹੀਨ ਉਹਨਾਂ ਦੀਆਂ?
ਐਸ਼ਵੀਰ ਦੇਖ ਰਿਹਾ ਵੀ ਪੰਜ ਰੱਖੜੀਆਂ ਬੰਨੀਆਂ ਗਈਆਂ।
ਸਿਮਰਨ ਉਹਨਾਂ ਦੀਆਂ।
ਆ ਸਿੰਮੂ ਦੀ।
ਐਸ਼ਵੀਰ ਜੀ ਪੰਜ ਭੈਣਾਂ ਦਾ ਇੱਕ ਭਾਈ ਹੈ, ਦੇਖ ਲਓ। ਦੋ ਇਹਦੇ ਮਾਮੇ ਦੀ ਬੇਟੀਆਂ ਨੇ, ਦੋ ਇਹਦੀ ਭੂਆ ਦੀ, ਇੱਕ ਇਹਦੀ ਭੈਣ।
ਮੈਨੂੰ ਰੱਖੜੀ ਲੈ ਕੇ ਬਣਿਆ ਹੋਇਆ ਹੈ ਨਾ।
ਪਤਾ ਦੀਦੀ ਨੂੰ ਸ਼ਗਨ ਨਹੀਂ ਦਿੱਤਾ, ਸਬਰੀਤ ਨੂੰ ਨੀ ਦਿੱਤਾ, ਭੁੱਲ ਗਿਆ ਹਨਾ। ਹੁਣ ਦੇ ਦੀ।
ਵਿੱਚ ਖਾਈ ਜਾਂਦਾ ਸਮੋਸੇ, ਵਿੱਚ ਰੱਖੜੀ ਦੇਖੀ ਜਾ ਰਹੇ ਨੇ।
ਮੈਨੂੰ ਦਿੱਤਾ। ਭੂਈ ਉਹਨਾਂ ਨੂੰ ਦਿੱਤਾ, ਸੂਟ ਦਿੱਤੇ ਉਹਨਾਂ ਨੂੰ, ਪੈਸੇ ਦਿੱਤੇ। ਸਬਰੀਤ ਘਰ ਦੇ ਬੰਦੇ ਨੂੰ ਭੁੱਲ ਗਏ।
ਫਿਰ ਐਸ਼ਵੀਰ ਮਿਰਚ ਬਹੁਤ ਜ਼ਿਆਦਾ ਵਿੱਚ ਦੱਸ ਮੈਂ ਸਮੋਸੇ ਮੈਂ ਬਣਾਏ ਨੇ।
ਮੈਂ ਤਾਂ
ਤੇ ਜ਼ਿਆਦਾ ਹੋਊ ਹਨਾ।
ਚਲੋ ਠੀਕ ਹੈ ਜੀ।